ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਸਾਡੀ ਵੀਡੀਓ ਹੈ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਵੀਰਵਾਰ ਨੂੰ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਹਲਦੀ ਤੇ ਲੌਂਗ ਦੇ ਨਾਲ। ਜੇਕਰ ਤੁਸੀਂ ਇਸ ਹਲਦੀ ਤੇ ਲੌਂਗ ਦੇ ਉਪਾਅ ਨੂੰ ਇੱਕ ਹੀ ਵੀਰਵਾਰ ਕਰ ਲਓਗੇ, ਇੱਕ ਹੀ ਵੀਰਵਾਰ ਨੂੰ ਤੁਸੀਂ ਇਹ ਉਪਾਅ ਕਰਨਾ ਹੈ। ਜਿਵੇਂ ਅੱਜ ਦਾ ਦਿਨ ਵੀਰਵਾਰ ਦਾ ਹੈ, ਤੁਸੀਂ ਅੱਜ ਦੇ ਇਸ ਉਪਾਅ ਨੂੰ ਕਰੋਗੇ, ਇੱਕ ਦਿਨ ਕਰਨ ਨਾਲ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸੇ ਦੀਆਂ ਜੋ ਵੀ ਸਮੱਸਿਆਵਾਂ ਹੋਣਗੀਆਂ, ਪੈਸੇ ਨੂੰ ਲੈ ਕੇ ਜਾਂ ਫਿਰ ਕਰਜ਼ੇ ਵਾਲੀਆਂ ਜੋ ਵੱਡੀਆਂ ਵੱਡੀਆਂ ਸਮੱਸਿਆਵਾਂ ਆਪਣੀ ਜ਼ਿੰਦਗੀ ਦੇ ਵਿੱਚ ਖੜੀਆਂ ਹੋ ਜਾਂਦੀਆਂ ਹਨ, ਉਹ ਦੂਰ ਹੋ ਜਾਣਗੀਆਂ। ਇਸ ਦੇ ਨਾਲ ਸਾਧ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਕਦੇ ਵੀ ਕਮੀ ਪੈਸੇ ਦੀ ਨਹੀਂ ਹੋਵੇਗੀ। ਇਸ ਉਪਾਅ ਨੂੰ ਕਿਹੜੇ ਸਮੇਂ ਕਰਨਾ ਹੈ, ਕਦੋਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ, ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਜਿੰਨੇ ਵੀ ਤੁਸੀਂ ਹਲਦੀ ਦੇ ਨਾਲ ਉਪਾਅ ਕਰੋਗੇ, ਉਸੇ ਨਾਲ ਜਿਹੜੀ ਤੁਹਾਡੀ ਕੁੰਡਲੀ ਹੋਵੇਗੀ, ਕੁੰਡਲੀ ਦੇ ਵਿੱਚ ਗੁਰੂ ਜੋ ਹੈ ਉਹ ਮਜ਼ਬੂਤ ਹੁੰਦਾ ਹੈ। ਨਾਲ ਨਾਲ ਜੇਕਰ ਤੁਸੀਂ ਲੌਂਗ ਦੇ ਨਾਲ ਵੀ ਕੋਈ ਉਪਾਅ ਕਰਦੇ ਹੋ, ਇਸ ਦੇ ਨਾਲ ਤੁਹਾਨੂੰ ਇੱਕ ਚਮਤਕਾਰੀ ਰਿਜ਼ਲਟ ਦੇਖਣ ਨੂੰ ਮਿਲਦਾ ਹੈ, ਕਿਉਂਕਿ ਲੌਂਗ ਤੇ ਹਲਦੀ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਤੁਹਾਨੂੰ ਤੁਰੰਤ ਹੀ ਫਾਇਦਾ ਦਿੰਦਾ ਹੈ, ਕਿਉਂਕਿ ਲੌਂਗ ਤੇ ਹਲਦੀ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਤੁਹਾਨੂੰ ਤੁਰੰਤ ਲਾਭ ਦੇਵੇਗਾ। ਜੋ ਲੋਕ ਹੁੰਦੇ ਹਨ ਕਿ ਉਹ ਸਾਡੇ ਘਰ ਦੀ ਨੈਗੇਟਿਵ ਐਨਰਜੀ, ਨਕਾਰਾਤਮਕ ਊਰਜਾ ਦੇ ਨਾਲ ਜੇਕਰ ਸਾਡੇ ਘਰ ਦੇ ਮੈਂਬਰ, ਘਰ ਦੇ ਪਰਿਵਾਰਕ ਮੈਂਬਰ ਜਾਂ ਫਿਰ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ, ਉਹਦੇ ਤੋਂ ਛੁਟਕਾਰਾ ਪਾਉਂਦੇ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਭੈਣ ਭਰਾ ਇਹ ਚਾਹੁੰਦੇ ਹਨ ਕਿ ਉਹ ਆਪਣੀ ਜ਼ਿੰਦਗੀ ਵਿੱਚ ਕਾਫੀ ਮਿਹਨਤ ਕਰਕੇ ਕਾਫੀ ਉੱਚੇ ਮੁਕਾਮ 'ਤੇ ਜਾਣ, ਆਪਣੀ ਜ਼ਿੰਦਗੀ ਵਿੱਚ ਹਰ ਇੱਕ ਚੀਜ਼ ਨੂੰ ਹਾਸਲ ਕਰਨ, ਉਹਨਾਂ ਦੀ ਜ਼ਿੰਦਗੀ ਵਿੱਚ ਕਦੇ ਵੀ ਪੈਸੇ ਦੀ ਕਮੀ ਨਾ ਹੋਵੇ, ਤੇ ਉਹ ਅੱਜ ਦੇ ਦਿਨ ਵੀਰਵਾਰ ਨੂੰ ਇਹ ਉਪਾਅ ਜ਼ਰੂਰ ਕਰਨ, ਕਿਉਂਕਿ ਇਹ ਉਪਾਅ ਦੇ ਨਾਲ ਤੁਹਾਡੀਆਂ ਪੈਸੇ ਦੇ ਸੰਬੰਧੀ ਜਿੰਨੀਆਂ ਵੀ ਮੁਸ਼ਕਲਾਂ ਹੋਣਗੀਆਂ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਕਿਉਂਕਿ ਜਿਹੜੇ ਭੈਣ ਭਰਾ ਵੀਰਵਾਰ ਦੇ ਦਿਨ ਇਸ ਉਪਾਅ ਨੂੰ ਕਰਦੇ ਹਨ, ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕਾਫੀ ਚਮਤਕਾਰ ਦੇਖੇ ਹਨ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਵਿੱਚ ਉਹਨਾਂ ਦੀ ਤਰ੍ਹਾਂ ਇੱਕ ਅਲੱਗ ਤੋਂ ਹੀ ਖੁਸ਼ਹਾਲੀ ਤੇ ਚਮਤਕਾਰ ਤੁਹਾਨੂੰ ਦਿਖਾਈ ਦੇਣ। ਤੁਸੀਂ ਵੀਰਵਾਰ ਦੇ ਦਿਨ ਇਹ ਉਪਾਅ ਜ਼ਰੂਰ ਵਿਸ਼ਵਾਸ ਦੇ ਨਾਲ ਕਰਨਾ ਹੈ। ਇਹ ਉਪਾਅ ਧਨ ਨੂੰ ਲੈ ਕੇ, ਘਰ ਦੇ ਵਿੱਚ ਪੈਸੇ ਦੀ ਕਮੀ ਨੂੰ ਲੈ ਕੇ ਤਾਂ ਕਰਨਾ ਹੀ ਕਰਨਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੋ ਹੋਰ ਇਸ ਉਪਾਅ ਤੋਂ ਫਾਇਦੇ ਹੋਣ ਵਾਲੇ ਹਨ। ਉਹ ਇਹ ਕਿ ਕਈ ਲੋਕਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀ ਹੁੰਦੀ ਹੈ, ਜਿਸ ਕਰਕੇ ਉਹ ਪਰੇਸ਼ਾਨ ਰਹਿੰਦੇ ਹਨ, ਤੇ ਜਾਂ ਫਿਰ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਪੈਸਾ ਵੀ ਬਹੁਤ ਹੁੰਦਾ ਹੈ, ਪੈਸੇ ਨੂੰ ਲੈ ਕੇ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਪਰ ਉਹ ਅਕਸਰ ਹੀ ਦੁਖੀ ਰਹਿੰਦੇ ਹਨ। ਇਸ ਉਪਾਅ ਦੇ ਨਾਲ ਤੁਹਾਡੇ ਪੈਸੇ ਸੰਬੰਧੀ ਪ੍ਰੋਬਲਮ ਦੂਰ ਹੋਵੇਗੀ, ਨਾਲ ਹੀ ਤੁਹਾਨੂੰ ਇਹ ਵੀ ਦੋ ਫਾਇਦੇ ਦੇਖਣ ਨੂੰ ਮਿਲਣਗੇ। ਤੇ ਸਭ ਤੋਂ ਵੱਡੀ ਗੱਲ ਕਿ ਜਦੋਂ ਤੁਹਾਡੇ ਘਰ ਵਿੱਚ ਹਰ ਮੁਸ਼ਕਲ ਖੜ੍ਹੀ ਹੋ ਰਹਿੰਦੀ ਹੈ, ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਮੁਸ਼ਕਲ ਖੜ੍ਹੀ ਹੋਈ ਰਹਿੰਦੀ ਹੈ, ਤੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਤੁਹਾਡੇ ਘਰ ਵਿੱਚ ਕਿਹੜਾ ਦੋਸ਼ ਹੈ, ਪਿੱਤਰ ਦੋਸ਼ ਹੈ, ਵਾਸਤੂ ਦੋਸ਼ ਹੈ, ਗ੍ਰਹਿਣ ਦੋਸ਼ ਹੈ, ਤੁਹਾਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਇਹ ਤੁਹਾਡੀ ਜ਼ਿੰਦਗੀ ਵਿੱਚ ਜੋ ਵੀ ਦੋਸ਼ ਹੋਵੇਗਾ ਤੁਹਾਡੇ ਘਰ ਵਿੱਚ ਉਹ ਸਾਰੇ ਹੀ ਦੂਰ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਸੰਗਤ ਜੀ, ਤੁਹਾਡੀਆਂ ਆਉਣ ਵਾਲੀਆਂ 7 ਪੀੜ੍ਹੀਆਂ ਨੂੰ ਵੀ ਕਦੇ ਵੀ ਪੈਸੇ ਦੀ ਕਮੀ ਨਹੀਂ ਰਹਿੰਦੀ। ਇਸੇ ਤਰ੍ਹਾਂ ਕਈ ਭੈਣ ਭਰਾ ਇਹ ਸੋਚਣਗੇ ਕਿ ਸਾਡੇ ਘਰ ਵਿੱਚ ਜੋ ਹਲਦੀ ਹੈ ਉਹ ਤਾਂ ਸਾਡਾ ਖਾਣਾ ਬਣਾਉਣ ਦੇ ਵਿੱਚ ਵਰਤੀ ਜਾਂਦੀ ਹੈ, ਉਸ ਦੇ ਨਾਲ ਉਪਾਅ ਕਰਨ ਦੇ ਨਾਲ ਸਾਨੂੰ ਕੀ ਫਾਇਦਾ ਹੋਵੇਗਾ? ਤਾਂ ਸਾਧ ਸੰਗਤ ਜੀ, ਹਲਦੀ ਸਾਡੇ ਖਾਣੇ ਨੂੰ ਸਵਾਦਿਸ਼ਟ ਬਣਾਉਂਦੀ ਹੈ। ਇਸ ਦੇ ਨਾਲ ਨਾਲ ਇਹ ਸਾਡੇ ਘਰ ਵਿੱਚ ਖੁਸ਼ੀਆਂ ਵੀ ਲੈ ਕੇ ਆਉਂਦੀ ਹੈ। ਸਾਡੇ ਘਰ ਵਿੱਚ ਕਦੇ ਪੈਸੇ ਦੀ ਕਮੀ ਨਹੀਂ ਹੋਣ ਦਿੰਦੀ। ਜਦੋਂ ਅਸੀਂ ਹਲਦੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉਪਾਅ ਕਰਦੇ ਹਾਂ, ਇਸ ਉਪਾਅ ਨੂੰ ਕੋਈ ਵੀ ਉਪਾਅ ਕਰਦੇ ਹਾਂ ਤਾਂ ਉਸ ਦਾ ਸਾਨੂੰ ਲਾਭ ਜ਼ਰੂਰ ਹੁੰਦਾ ਹੈ। ਸੰਗਤ ਜੀ, ਉਪਾਅ ਨੂੰ ਤੁਸੀਂ ਸਿਰਫ ਵੀਰਵਾਰ ਨੂੰ ਹੀ ਕਰਨਾ ਹੈ, ਇੱਕ ਵੀਰਵਾਰ ਨੂੰ। ਜਦੋਂ ਤੁਸੀਂ ਕਰ ਲਓਗੇ, ਇਸ ਦੇ ਤੁਹਾਨੂੰ ਫਾਇਦੇ ਉਹ ਮਿਲਣੇ ਸ਼ੁਰੂ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ 4 ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਉਹ ਕਿਹੜੀਆਂ-ਕਿਹੜੀਆਂ ਹਨ, ਅਸੀਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਇਸ ਉਪਾਅ ਨੂੰ ਕਰਨ ਲਈ ਤੁਸੀਂ ਇੱਕ ਚੁਟਕੀ ਪੀਸੀ ਹੋਈ ਹਲਦੀ ਲੈਣੀ ਹੈ, 2 ਲੌਂਗ ਲੈਣੇ ਹਨ। 2 ਲੌਂਗ ਫੁੱਲ ਵਾਲੇ ਹੋਣੇ ਚਾਹੀਦੇ ਹਨ, ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਤੇ ਇਸ ਦੇ ਨਾਲ ਸਾਧ ਸੰਗਤ ਜੀ, ਤੁਸੀਂ ਇੱਕ ਮਿੱਟੀ ਦਾ ਦੀਵਾ ਲੈ ਲੈਣਾ ਹੈ ਤੇ ਇੱਕ ਬੱਤੀ ਵੱਟ ਲੈਣੀ ਹੈ। ਜੋ ਤੁਸੀਂ ਦੀਵਾ ਲਿਆ, ਉਸ ਦੇ ਵਿੱਚ ਤੁਸੀਂ ਦੇਸੀ ਘਿਓ ਪਾਉਣਾ ਹੈ। ਦੇਸੀ ਘਿਓ ਪਾ ਕੇ ਬੱਤੀ ਲਗਾ ਕੇ ਉਸ ਦੇ ਵਿੱਚ ਜਿਹੜੀ ਤੁਸੀਂ ਇੱਕ ਚੁਟਕੀ ਹਲਦੀ ਜਿਹੜੀ ਉਹ ਪਾ ਦੇਣੀ ਹੈ ਤੇ ਵਿੱਚ 2 ਲੌਂਗ ਰੱਖ ਦੇਣੇ ਹਨ। ਇਸ ਵਿੱਚ ਤੁਸੀਂ ਦੀਵੇ ਨੂੰ ਜਗਾਉਣਾ ਹੈ।
ਜਗਾ ਕੇ ਤੁਸੀਂ ਰੱਖਣਾ ਹੈ। ਤੁਸੀਂ ਇਸ ਦੀਵੇ ਨੂੰ ਸਿਰਫ ਦੋ ਹੀ ਜਗ੍ਹਾ ਤੇ ਰੱਖ ਸਕਦੇ ਹੋ। ਇੱਕ ਤਾਂ ਤੁਸੀਂ ਜੇਕਰ ਤੁਹਾਡੇ ਘਰ ਵਿੱਚ ਤੁਲਸੀ ਦਾ ਪੌਦਾ ਹੈ ਤਾਂ ਤੁਸੀਂ ਉੱਥੇ ਰੱਖ ਕੇ ਵੀ ਇਸ ਦੀਵੇ ਨੂੰ ਜਗਾ ਸਕਦੇ ਹੋ। ਕਈ ਘਰਾਂ ਦੇ ਵਿੱਚ ਤੁਲਸੀ ਦਾ ਪੌਦਾ ਹੁੰਦਾ ਹੈ ਤੇ ਕਈ ਘਰਾਂ ਦੇ ਵਿੱਚ ਨਹੀਂ ਹੁੰਦਾ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਕਿ ਜਦੋਂ ਤੁਲਸੀ ਦਾ ਪੌਦਾ ਸੁੱਕ ਜਾਂਦਾ ਹੈ, ਉਸ ਨੂੰ ਆਪਣੇ ਘਰ ਤੋਂ ਕਈ ਲੋਕ ਹਟਾ ਦਿੰਦੇ ਹਨ, ਕਿਉਂਕਿ ਘਰ ਦੇ ਵਿੱਚ ਤੁਲਸੀ ਦਾ ਸੁੱਕਿਆ ਹੋਇਆ ਪੌਦਾ ਰੱਖਣਾ ਵਧੀਆ ਨਹੀਂ ਮੰਨਿਆ ਜਾਂਦਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਭੈਣ ਭਰਾਵਾਂ ਦੇ ਘਰ ਦੇ ਵਿੱਚ ਤੁਲਸੀ ਦਾ ਪੌਦਾ ਹੈ, ਉਹ ਤਾਂ ਆਪਣੇ ਘਰ ਵਿੱਚ ਸ਼ਾਮ ਦੇ ਸਮੇਂ ਇਸ ਦੀਵੇ ਨੂੰ ਮਿੱਟੀ ਦੇ ਦੀਵੇ ਵਿੱਚ ਦੇਸੀ ਘਿਓ ਪਾ ਕੇ, ਵਿੱਚ ਬੱਤੀ ਲਗਾ ਕੇ, ਇਹ ਦੋ ਲੌਂਗ ਤੇ ਇੱਕ ਚੁਟਕੀ ਹਲਦੀ ਪਾ ਕੇ ਤੁਸੀਂ ਤੁਲਸੀ ਦੇ ਪੌਦੇ ਦੇ ਕੋਲ ਵੀਰਵਾਰ ਦੇ ਦਿਨ ਸ਼ਾਮ ਦੇ ਸਮੇਂ ਤੁਸੀਂ ਜਗਾ ਕੇ ਰੱਖ ਸਕਦੇ ਹੋ। ਤੇ ਜਿਨ੍ਹਾਂ ਘਰਾਂ ਦੇ ਵਿੱਚ ਤੁਲਸੀ ਦਾ ਪੌਦਾ ਨਹੀਂ ਹੈ, ਉਹ ਭੈਣ ਭਰਾ ਇਸ ਦੀਵੇ ਨੂੰ ਮਾਤਾ ਲਕਸ਼ਮੀ ਦੇਵੀ ਜੀ ਦੇ ਸਾਹਮਣੇ ਜਗਾਉਣਗੇ। ਪਰ ਕਈ ਭੈਣ ਭਰਾ ਹੁੰਦੇ ਨੇ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਕੋਈ ਤਸਵੀਰ ਨਹੀਂ ਹੁੰਦੀ, ਉਹ ਜਿਹੜੇ ਵੀ ਆਪਣੇ ਘਰ ਦੇ ਵਿੱਚ ਪਾਠ ਪੂਜਾ ਦੇ ਲਈ ਉਹਨਾਂ ਦੇ ਸਥਾਨ ਬਣੇ ਹੋਏ ਹਨ, ਉਸ ਜਗ੍ਹਾ ਤੇ ਰੱਖ ਸਕਦੇ ਨੇ। ਬਸ ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਕਿ ਜਿਹੜਾ ਤੁਸੀਂ ਦੀਵਾ ਜਗਾਉਣਾ ਹੈ, ਇਹ ਜਾਂ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਤੁਲਸੀ ਦਾ ਜੋ ਪੌਦਾ ਹੈ ਉਸਦੇ ਕੋਲ ਹੀ ਜਗਾਉਣਾ ਹੈ, ਜਾਂ ਫਿਰ ਤੁਹਾਡੇ ਘਰ ਦਾ ਜੋ ਵੀ ਪੂਜਾ ਦਾ ਸਥਾਨ ਬਣਿਆ ਹੋਇਆ ਹੈ, ਤੁਸੀਂ ਉੱਥੇ ਵੀ ਇਸ ਦੀਵੇ ਨੂੰ ਜਗਾ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਤੇ ਪਰਿਵਾਰ ਦੇ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ, ਆਉਣ ਵਾਲੀਆਂ 7 ਪੀੜ੍ਹੀਆਂ ਵੀ ਧਨਵਾਨ ਹੋ ਜਾਣਗੀਆਂ। ਧਨ ਨੂੰ ਲੈ ਕੇ ਤੁਹਾਡੀ ਆਉਣ ਵਾਲੀ ਪੀੜ੍ਹੀ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਨਾ ਹੀ ਤੁਹਾਡੇ ਪਰਿਵਾਰ ਨੂੰ। ਇਸ ਉਪਾਅ ਨੂੰ ਤੁਸੀਂ ਸਿਰਫ ਇੱਕ ਵੀਰਵਾਰ ਕਰਨਾ ਤੇ ਵਿਸ਼ਵਾਸ ਨਾਲ ਕਰਨਾ ਹੈ। ਤੁਹਾਡੇ ਘਰ ਵਿੱਚ ਬਹੁਤ ਪਰਮਾਤਮਾ ਦੀ ਕਿਰਪਾ ਹੋ ਜਾਵੇਗੀ। ਤੁਹਾਡੇ ਘਰ ਵਿੱਚ ਕਦੇ ਪੈਸੇ ਦੀ ਕਮੀ ਨਹੀਂ ਹੋਵੇਗੀ। ਹੁਣ ਗੱਲ ਕਰਦੇ ਹਾਂ ਜੀ ਦੂਸਰੇ ਉਪਾਅ ਦੀ। ਇਸ ਉਪਾਅ ਨੂੰ ਉਹਨਾਂ ਭੈਣ ਭਰਾਵਾਂ ਨੇ ਕਰਨਾ ਹੈ ਜਿਨ੍ਹਾਂ ਦੀ ਇਹ ਮੁਸ਼ਕਲ ਹੁੰਦੀ ਹੈ ਕਿ ਕਿਸੇ ਦਿਨ ਉਹਨਾਂ ਦੇ ਘਰ ਵਿੱਚ ਪੈਸਾ ਵਧੀਆ ਆ ਜਾਂਦਾ ਹੈ, ਜੋ ਉਹ ਆਪਣਾ ਬਿਜ਼ਨਸ ਹੈ, ਕਾਰੋਬਾਰ ਕਰਦੇ ਹਨ, ਕੁਝ ਦਿਨ ਉਹਨਾਂ ਦੇ ਇਸੇ ਤਰ੍ਹਾਂ ਬੀਤ ਜਾਂਦੇ ਹਨ, ਜਾਂ ਫਿਰ ਉਹਨਾਂ ਦਾ ਜੋ ਪੈਸਾ ਹੈ ਉਹ ਸਹੀ ਜਗ੍ਹਾ ਤੇ ਨਹੀਂ ਲੱਗਦਾ, ਇੱਕਦਮ ਕਿਸੇ ਗਲਤ ਜਗ੍ਹਾ ਤੇ ਲੱਗ ਕੇ ਸਾਰਾ ਪੈਸਾ ਜੋ ਖਰਾਬ ਹੋ ਜਾਂਦਾ ਹੈ। ਇਸ ਤਰ੍ਹਾਂ ਦੀ ਮੁਸ਼ਕਲ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤਾਂ ਇਸ ਉਪਾਅ ਨੂੰ ਕਰਨ ਲਈ ਸਾਧ ਸੰਗਤ ਜੀ, ਤੁਸੀਂ ਇੱਕ ਛੋਟਾ ਜਿਹਾ ਬਰਤਨ ਲੈਣਾ ਹੈ, ਸੁੱਚਾ ਹੋਵੇ, ਉਸ ਦੇ ਵਿੱਚ ਸੁੱਚਾ ਸਾਫ ਸੁਥਰਾ ਪਾਣੀ ਪਾਉਣਾ ਹੈ।
ਉਹਦੇ ਵਿੱਚ ਤੁਸੀਂ ਇੱਕ ਚੁਟਕੀ ਹਲਦੀ ਪਾ ਲੈਣੀ ਹੈ। ਹਲਦੀ ਪਾ ਕੇ ਉਸ ਹਲਦੀ ਨੂੰ ਤੁਸੀਂ ਜੋ ਅੰਗੂਠੇ ਦੇ ਨਾਲ ਵਾਲੀ ਉਂਗਲ ਹੁੰਦੀ ਹੈ, ਉਸ ਦੇ ਨਾਲ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲੈਣਾ ਹੈ। ਤੇ ਮਿਕਸ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਜੋ ਹਲਦੀ ਵਾਲਾ ਪਾਣੀ ਤਿਆਰ ਹੋ ਗਿਆ ਹੋਵੇਗਾ, ਇਸ ਨੂੰ ਤੁਸੀਂ ਆਪਣੇ ਸਾਰੇ ਹੀ ਘਰ ਦੇ ਵਿੱਚ ਜਿਵੇਂ ਆਪਾਂ ਜਲ ਦਾ ਛੱਟਾ ਦਿੰਦੇ ਹਾਂ, ਉਸੇ ਤਰ੍ਹਾਂ ਤੁਸੀਂ ਇਹਨੂੰ ਛਿੜਕ ਦੇਣਾ ਹੈ। ਇਸ ਹਲਦੀ ਵਾਲੇ ਪਾਣੀ ਦਾ ਤੁਸੀਂ ਆਪਣੇ ਸਾਰੇ ਹੀ ਘਰ ਦੇ ਵਿੱਚ ਛਿੜਕਾਅ ਕਰਨਾ ਹੈ। ਇਹ ਵੀ ਤੁਸੀਂ ਉਪਾਅ ਵੀਰਵਾਰ ਦੇ ਦਿਨ ਨੂੰ ਹੀ ਕਰਨਾ ਹੈ। ਇੱਕ ਵਾਰ ਕਹਿ ਲਓ ਕਿ ਤੁਹਾਨੂੰ ਇੱਕ ਵਾਰ ਦੇ ਵਿੱਚ ਹੀ ਰਿਜ਼ਲਟ ਮਿਲ ਜਾਵੇਗਾ। ਅਗਰ ਤੁਹਾਨੂੰ ਇਸ ਹਲਦੀ ਵਾਲੇ ਪਾਣੀ ਦੇ ਨਾਲ ਰਿਜ਼ਲਟ ਨਹੀਂ ਮਿਲਦਾ, ਤਾਂ ਤੁਸੀਂ ਹਰ ਵੀਰਵਾਰ ਨੂੰ ਇਹ ਉਪਾਅ ਕਰ ਸਕਦੇ ਹੋ, ਜਿੰਨਾ ਟਾਈਮ ਤੱਕ ਤੁਹਾਨੂੰ ਫਾਇਦਾ ਨਹੀਂ ਹੁੰਦਾ। ਸਾਧ ਸੰਗਤ ਜੀ, ਜੋ ਹਲਦੀ ਦੇ ਪਾਣੀ ਵਾਲਾ ਜੋ ਤੁਸੀਂ ਛਿੜਕਾਅ ਕਰਨਾ ਵੀਰਵਾਰ ਦੇ ਦਿਨ, ਇਹ ਜ਼ਰੂਰੀ ਹੈ। ਤੁਸੀਂ 4 ਵੀਰਵਾਰ ਤਾਂ ਕਰੋ, ਇਸ ਤੋਂ ਬਾਅਦ ਤੁਸੀਂ ਕਰਨਾ ਤਾਂ ਕਰ ਸਕਦੇ ਹੋ। ਜੇਕਰ ਤੁਸੀਂ 4 ਵੀਰਵਾਰ ਪੂਰੀ ਭਾਵਨਾ ਦੇ ਨਾਲ ਕਰ ਲਓਗੇ, ਤੁਹਾਨੂੰ 4 ਵੀਰਵਾਰ ਦੇ ਵਿੱਚ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਡਾ ਜਿਹੜਾ ਘਰ ਦਾ ਪੈਸਾ ਸੀ, ਕਦੇ ਆਉਂਦੇ ਕਦੇ ਨਹੀਂ ਆਉਂਦੇ, ਕਦੇ ਕਿਸੇ ਦਿਨ ਕਮਾਈ ਵੱਧ ਹੋ ਜਾਣੀ, ਕਦੇ ਕਿਸੇ ਦਿਨ ਕੁਝ ਨਾ ਬਣਨਾ, ਜਾਂ ਤੁਹਾਡੇ ਘਰ ਦਾ ਪੈਸਾ ਜਿਹੜਾ ਉਹ ਸਹੀ ਟਿਕਾਣੇ 'ਤੇ ਨਹੀਂ ਲੱਗਦਾ। ਕਹਿਣ ਤੋਂ ਭਾਵ ਕਿ ਜਿੰਨੀਆਂ ਵੀ ਪੈਸੇ ਨੂੰ ਲੈ ਕੇ ਮੁਸ਼ਕਲਾਂ ਹੋਣਗੀਆਂ, ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੇ ਤੀਸਰਾ ਉਪਾਅ ਜੋ ਤੁਸੀਂ ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਨੋਕਾਮਨਾ ਦੇ ਲਈ ਜਿਸ ਵੀ ਭੈਣ ਭਰਾ ਦੀ ਮਨੋਕਾਮਨਾ ਪੂਰੀ ਨਹੀਂ ਹੁੰਦੀ, ਘਰ ਦੇ ਸੰਬੰਧੀ ਜਾਂ ਪੈਸੇ ਦੇ ਸੰਬੰਧੀ ਕਿਸੇ ਵੀ ਚੀਜ਼ ਨੂੰ ਲੈ ਕੇ ਆਪਣੀ ਇੱਛਾ ਤਾਂ ਜ਼ਰੂਰ ਹੁੰਦੀ ਹੈ, ਉਸ ਲਈ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ 5 ਪੀਲੇ ਫੁੱਲ ਲੈਣੇ ਹਨ। ਪੀਲੇ ਫੁੱਲ ਲੈਣ ਦੇ ਨਾਲ ਤੁਸੀਂ ਪੀਲੇ ਰੰਗ ਦੀ ਕੋਈ ਵੀ ਮਠਿਆਈ ਲੈਣੀ ਹੈ। ਅਗਰ ਤੁਹਾਡੇ ਕੋਲ ਮਠਿਆਈ ਇਸ ਟਾਈਮ ਨਹੀਂ, ਤੇ ਜਦੋਂ ਤੁਸੀਂ ਉਪਾਅ ਕਰਨ ਲੱਗੇ ਹੋ ਤਾਂ ਤੁਹਾਡੇ ਘਰ ਵਿੱਚ ਜੇਕਰ ਗੁੜ, ਤਾਂ ਤੁਸੀਂ ਉਸ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੁਸੀਂ ਪੀਲੇ ਫੁੱਲ ਲਏ ਤੇ ਉਹਨਾਂ ਨੂੰ ਤੁਸੀਂ ਹਰੀ ਵਿਸ਼ਨੂੰ ਦੇ ਸਾਹਮਣੇ ਰੱਖਣਾ ਹੈ ਤੇ ਦੇਸੀ ਘਿਓ ਦਾ ਇੱਕ ਦੀਵਾ ਜਗਾਉਣਾ ਹੈ। ਜੋ ਤੁਸੀਂ ਮਠਿਆਈ ਲਈ ਸੀ, ਉਸ ਮਠਿਆਈ ਦਾ ਤੁਸੀਂ ਭੋਗ ਵੀ ਲਗਵਾਉਣਾ ਹੈ। ਇੱਕ ਦੀਵਾ ਜੋ ਤੁਸੀਂ ਜਗਾਉਣਾ ਹੈ, ਉਹ ਜੇਕਰ ਤੁਹਾਡੇ ਘਰ ਵਿੱਚ ਤੁਲਸੀ ਦਾ ਪੌਦਾ ਹੈ ਤਾਂ ਤੁਸੀਂ ਤੁਲਸੀ ਦੇ ਪੌਦੇ ਕੋਲ ਇੱਕ ਦੀਵਾ ਜ਼ਰੂਰ ਜਗਾ ਕੇ, ਜੇਕਰ ਤੁਹਾਡੇ ਘਰ ਵਿੱਚ ਤੁਲਸੀ ਦਾ ਪੌਦਾ ਨਹੀਂ, ਤੁਸੀਂ ਇੱਕ ਦੀਪਕ ਨੂੰ ਜਗਾ ਸਕਦੇ ਹੋ। ਪਰ ਜੇਕਰ ਤੁਹਾਡੇ ਘਰ ਵਿੱਚ ਤੁਲਸੀ ਦਾ ਪੌਦਾ ਹੈ ਤਾਂ ਤੁਸੀਂ ਉਸ ਤੁਲਸੀ ਦੇ ਪੌਦੇ ਦੇ ਕੋਲ ਦੇਸੀ ਘਿਓ ਦਾ ਦੀਵਾ ਜਗਾਉਣ ਦੇ ਸਮੇਂ ਆਪਣੀ ਜੋ ਵੀ ਮਨੋਕਾਮਨਾ ਹੈ ਉਹ ਤੁਸੀਂ ਜ਼ਰੂਰ ਬੋਲਣੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਜਦੋਂ ਵੀ ਆਪਾਂ ਤੁਲਸੀ ਦੇ ਪੌਦੇ ਦੇ ਕੋਲ ਖੜ੍ਹ ਕੇ ਕੋਈ ਵੀ ਮਨੋਕਾਮਨਾ ਬੋਲਦੇ ਹਾਂ, ਸਾਡੀ ਮਨੋਕਾਮਨਾ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਸਾਧ ਸੰਗਤ ਜੀ, ਉਹ ਤਿੰਨ ਉਪਾਅ ਜੋ ਸਾਨੂੰ ਵੀਰਵਾਰ ਦੇ ਦਿਨ ਜ਼ਰੂਰ ਕਰਨੇ ਚਾਹੀਦੇ ਹਨ। ਇੱਕ ਵੀਰਵਾਰ ਹੀ ਤੁਸੀਂ ਕਰਕੇ ਦੇਖੋਗੇ, ਤੁਹਾਨੂੰ ਆਪਣਾ ਹੀ ਆਪ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ।
ਪਰ ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਕਰਿਓ, ਕਿਉਂਕਿ ਵਿਸ਼ਵਾਸ ਦੇ ਨਾਲ ਜੇਕਰ ਆਪਾਂ ਕਿਸੇ ਕੰਮ ਨੂੰ ਕਰੀਏ ਤਾਂ ਉਸ ਕੰਮ ਵਿੱਚ ਸਾਨੂੰ ਸਫਲਤਾ ਜ਼ਰੂਰ ਮਿਲਦੀ ਹੈ। ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਦੇ ਲਈ ਸੰਗਤ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।